ਟੈਂਪੂਆਂ ਦਾ ਮੇਲਾ ਹੋਣ ਜਾ ਰਿਹਾ ਆ ਪੰਜਾਬ ਅਮ੍ਰਿਤਸਰ ਸਾਹਿਬ ਦੇ ਵਿੱਚ ਸਤਾਈ ਅਪ੍ਰੈਲ ਨੂੰ। ਇਸ ਦਾ ਵਿਰੋਧ ਹੋਣਾ ਚਾਹੀਦਾ ਤੇ ਇਹ ਹਰ ਹਾਲਤ ਦੇ ਵਿੱਚ ਮੇਲਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ। gay ਪਰੇਡ ਦੇ ਨਾਂ ਤੋਂ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ, ਪੋਸਟਰ ਵਾਇਰਲ ਹੋ ਰਹੇ ਨੇ ਕਿ ਪੰਜਾਬ ਦੇ ਵਿੱਚ ਇਹ ਜਿਹੜੀ gay ਪਰੇਡ ਹੋਣ ਵਾਲੀ ਆ, ਤੇ ਕਾਫੀ ਸਿੱਖ ਜਥੇਬੰਦੀਆਂ ਨੇ ਵੀਡੀਓ ਪਾ ਕੇ ਇਸ ਗੱਲ ਦਾ ਵਿਰੋਧ ਕੀਤਾ ਆ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਆ ਕਿ ਇਹ ਜਿਹੜੀ ਪਰੇਡ ਆ ਨਾ ਹੋਣ ਦਿੱਤੀ ਜਾਵੇ, ਇਹਦੇ ਨਾਲ ਸ਼ਹਿਰ ਦਾ ਮਾਹੌਲ ਜਿਹੜਾ ਆ ਉਹ ਖਰਾਬ ਹੋ ਸਕਦਾ ਆ। ਹੁਣ ਇਦਾਂ ਦੀਆਂ ਪਰੇਡਾਂ ਨੂੰ ਜਿਹੜਾ ਕਿ ਉਲੀਕਿਆ ਜਾਂਦਾ ਆ, ਇਦਾਂ ਦੇ ਪ੍ਰੋਗਰਾਮਾਂ ਨੂੰ ਕੌਣ ਉਲੀਕਦਾ ਆ? ਇਹ ਸ਼ਰਾਰਤੀ ਅਨਸਰ ਜਿਹੜੇ ਆ ਉਹ ਉਲੀਕਦੇ ਨੇ ਜਾਣਬੁੱਝ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਛੇੜਨ ਵਾਸਤੇ। ਉਹ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਪੰਜਾਬ ਦੀ ਧਰਤੀ ਦੇ ਉੱਪਰ ਯੋਧੇ ਸੂਰਮੇ ਜਿਹੜੇ ਆ ਉਹ ਜੰਮਣੇ ਬੰਦ ਹੋ ਗਏ ਨੇ ਤੇ ਪੰਜਾਬ ਦੇ ਵਿੱਚ ਹੁਣ ਇਦਾਂ ਦੀਆਂ ਐਟਮਾਂ ਪੈਦਾ ਹੁੰਦੀਆਂ ਨੇ। ਇੱਕ ਪਾਸੇ ਤਾਂ ਆਪਾਂ ਪੱਗਾਂ ਵਾਲਿਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਸ ਲੈਵਲ ਦੇ ਉੱਪਰ ਬਾਹਰ ਦੇ ਮੁਲਕਾਂ ਦੇ ਵਿੱਚ ਜੱਦੋ ਜੱਦੋ ਜਹਿਦ ਚੱਲਦੀ ਪਈ ਆ ਕਿ ਪੱਗ ਦਾ ਨਾਂ ਉੱਚਾ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ ਪੱਗ ਵਾਲੇ ਕੌਣ ਨੇ, ਤੇ ਦੂਸਰੇ ਪਾਸੇ ਪੰਜਾਬ ਦੀ ਧਰਤੀ ਦੇ ਉੱਪਰ ਇੱਦਾਂ ਦੀ ਪਰੇਡ ਦਾ ਪ੍ਰੋਗਰਾਮ ਉਲੀਕਣਾ ਇੱਕ ਸ਼ਰਮਨਾਕ ਗੱਲ ਹੈ। ਜਿਸ ਨੇ ਵੀ ਕੀਤਾ, ਇਸ ਨੇ ਜਾਣਬੁੱਝ ਕੇ ਕੀਤਾ ਆ, ਇੱਕ ਸ਼ਰਮਨਾਕ ਹਰਕਤ ਆ। ਉਸ ਨੂੰ ਪਬਲਿਕ ਦੇ ਵਿੱਚ ਲਿਆ ਕੇ ਉਹਦੀ ਸਰਵਿਸ ਕੀਤੀ ਜਾਵੇ। ਤੇ ਕੇ ਐਸ ਮੱਖਣ ਨੇ ਵੀ ਕਿਹਾ ਸੀਗਾ ਵੀ ਛੜਿਆਂ ਦੇ ਰੂਹ ਦੀ ਖੁਰਾਕ ਆ, ਤੇ ਜਿਹਨੇ ਇਹ ਪ੍ਰੋਗਰਾਮ ਉਲੀਕਿਆ ਆ, ਇਹਨੂੰ ਪਰਮਿਸ਼ਨਾਂ ਦਿੱਤੀਆਂ ਨੇ, ਉਹ ਵੀ ਇਸਾ ਕੈਟਾਗਰੀ ਦੇ ਵਿੱਚ ਨੇ, ਤੇ ਉਹਨਾਂ ਨੂੰ ਫੜ ਕੇ ਛੜਿਆਂ ਦੇ ਹਵਾਲੇ ਕਰ ਦਿੱਤਾ ਜਾਵੇ ਕਿ ਉਹਨਾਂ ਦੇ ਰੂਹ ਦੀ ਖੁਰਾਕ ਵੀ ਪੂਰੀ ਹੋ ਜਾਵੇ। ਤੇ ਇਹ ਆ ਕਿ ਵੀ ਦਸ ਛੜਿਆਂ ਦੇ ਵਿੱਚ ਇੱਕ ਅੱਧਾ ਇਦਾਂ ਦਾ ਪੀਸ ਹੋਵੇ, ਜ਼ਿਆਦਾ ਪੀਸਾਂ ਦੀ ਮਿਕਸਿੰਗ ਨਾ ਕਰਿਓ, ਫਿਰ ਇਹਨਾਂ ਨੂੰ ਜਿਹੜਾ ਹੈ ਕਿ ਇਹਨਾਂ ਦਾ ਕੀੜਾ ਜਿਹੜਾ ਆ ਉਹ ਚੰਗੀ ਤਰ੍ਹਾਂ ਮਰ ਜੂਗਾ ਤੇ ਇਹ ਤਾਂ ਹੀ ਰੁਕਣਗੇ। ਕਦੇ ਮਰਦਾਂ ਦੀ ਪਰੇਡ, ਕਦੇ ਔਰਤਾਂ ਦੀ ਪਰੇਡ ਸੁਣੀ ਆ? ਇਹ ਪਹਿਲੀ ਵਾਰੀ ਹੋਇਆ ਆ ਕਿ ਇਦਾਂ ਦੀ ਪਰੇਡ ਜਿਹੜੀ ਆ ਉਹ ਹੋਣ ਜਾ ਰਹੀ ਆ। ਗੱਲ ਸੋਚਣ ਵਾਲੀ ਆ ਇਹ। ਜੇਕਰ ਅੱਜ ਇਸ ਦਾ ਵਿਰੋਧ ਨਾ ਕੀਤਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਦਾਂ ਦੀਆਂ ਪਰੇਡਾਂ ਹੋਣਗੀਆਂ, ਤੇ ਫਿਰ ਆਪਣੇ ਵੀ ਬੱਚੇ ਦੇਖਣਗੇ ਇਹਨਾਂ ਨੂੰ ਰੰਗ ਬਰੰਗਿਆਂ ਨੂੰ ਘੁੰਮਦਿਆਂ ਨੂੰ ਸ਼ਹਿਰ ਦੇ ਵਿੱਚ, ਤੇ ਉਹ ਵੀ ਪੁੱਛਣਗੇ ਵੀ ਇਹ ਕੀ ਹੋ ਰਿਹਾ ਆ। ਬਾਹਰਲੇ ਮੁਲਕਾਂ ਦੇ ਵਿੱਚ ਤਾਂ ਇਹਦਾ ਵਿਰੋਧ ਹੋਣ ਲੱਗ ਗਿਆ ਆ। ਜਿਵੇਂ ਕਿ ਗੱਲ ਕਰਾਂ ਮੈਂ ਅਮਰੀਕਾ ਦੀ, ਕਿੱਡਾ ਵੱਡਾ ਮੁਲਕ ਆ, ਉਹਨੇ ਵੀ ਕਹਿ ਤਾ ਕਿ ਦੋ ਜੈਂਡਰ ਹੋਣਗੇ, ਮਰਦ ਤੇ ਔਰਤ। ਤੀਸਰਾ ਇਹ ਜਿਹੜੀ ਪ੍ਰਜਾਤੀ ਆ ਇਹ ਖਤਮ ਕਰ ਦਿੱਤੀ ਜਾਵੇਗੀ ਤੇ ਇਹਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇਗਾ। ਟਰੰਪ ਨੇ ਐਲਾਨ ਵੀ ਕਰਤਾ ਆ। ਤੇ ਫਿਰ ਕਿਉਂ ਪੰਜਾਬ ਦੇ ਲੋਕਾਂ ਦੇ ਨਾਲ ਹੀ ਕਿਉਂ ਛੇੜਖਾਨੀ ਕੀਤੀ ਜਾ ਰਹੀ ਆ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਸ ਹਰ ਇੱਕ ਟੈਂਪੂ ਤੱਕ ਪਹੁੰਚ ਜਾਵੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਵਾਸਤੇ ਜਾ ਰਿਹਾ। ਆਪੋ ਆਪਣੇ ਪਿੰਡਾਂ 'ਚ ਧਿਆਨ ਦਿਓ ਤੇ ਪਿੰਡ ਦੇ ਵਿੱਚ ਉਹਨਾਂ ਟੈਂਪੂਆਂ ਦੀ ਸਰਵਿਸ ਕਰੋ, ਉਹਨਾਂ ਦਾ ਬਾਈਕਾਟ ਕਰੋ ਤਾਂ ਜੋ ਅੱਗੇ ਤੋਂ ਕੋਈ ਜੁਰਤ ਨਾ ਕਰੇ ਇੱਦਾਂ ਦਾ ਇੱਦਾਂ ਦੇ ਫੰਕਸ਼ਨ ਤੁਹਾਡੇ ਸਾਹਮਣੇ ਖਿਲਾਰਨ ਦੀ। ਬਹੁਤ ਬਹੁਤ ਸ਼ੁਕਰੀਆ।